ਮੋਟਰਸਾਈਕਲ ਦੇ ਮੁੱਲ ਦਾ ਟਰੈਕਟਰ ਆ, ਪਚਾਨਵੇਂ ਹਜ਼ਾਰ ਦਾ ਲੈ ਜਾ।
ਪਰ ਹੋਊ ਹਾਂ ਨਾ ਹੀ ਹੁਣੇ ਦੀ।
ਅੱਛਾ, ਹਾਂ ਵਾਲਾ ਰੇਟ ਆ, ਪੱਚੀ ਹਜ਼ਾਰ ਮਾਨਤਾ ਨਾ ਹੋ ਜੂ।
ਹਾਂ,
ਹਾਂ ਵਾਲਾ ਰੇਟ ਆ, ਪਚਾਨਵੇਂ ਹਜ਼ਾਰ ਰੁਪਏ ਦਾ ਲੈ ਜਾਓ।
ਡੰਡਾ ਫੱਟੀ ਕੁੱਲ ਸਮਾਨ ਇਹਦੇ ਨਾਲ ਹੈ।
ਦੋ ਲੱਖ ਰੁਪਏ ਦਾ ਪੰਜਾਹ ਐਚ ਪੀ ਵਾਲਾ ਯਾਰ ਮੈਨੂੰ ਤਾਂ ਨਹੀਂ ਲੱਗਦਾ ਦੀਪ ਕੋਈ ਮਿਲੂ ਹਨਾ।
ਨਹੀਂ ਦਿੰਦੋ ਬਾਈ, ਕੋਈ ਨਹੀਂ ਦਿੰਦਾ। ਅੱਠ ਸੌ ਪਚਵੰਜਾ ਦੋ ਹਜ਼ਾਰ ਮਾਡਲ ਆਉਂਦਾ ਰੁਪਈਆਂ ਦਾ।
ਦੋ ਲੱਖ ਰੁਪਏ ਦਾ ਲੈ ਜਾ। ਇਹ ਤੇਰਾਂ ਮਾਡਲ ਆ, ਇਹ ਤੇਰਾਂ ਮਾਡਲ ਆ।
ਇਹ ਤੇਰਾਂ ਮਾਡਲ ਹੈ, ਕੰਮ ਉਹ ਨਹੀਂ ਦੇਣਾ, ਨਾਲੇ ਪਾਵਰ ਹੈ।
ਤੇ ਹੁਣ ਤੇਰੇ ਕੋਲ
ਦੋ ਲੱਖ ਸਵਾ ਦੋ ਲੱਖ ਦਾ ਇਹ ਦੇ ਦਾਂਗੇ ਯਾਰ।
ਸਵਾ ਦੋ ਲੱਖ ਰੁਪਏ ਦਾ ਇਹ ਟਰੈਕਟਰ ਲੈ ਜਿਓ। ਤੇ ਮਾਡਲ ਆ, ਡਬਲ ਕਲੱਚ ਆ, ਪੰਜਾਬ ਦਾ ਨੰਬਰ ਆ।
ਟਾਇਰ ਚੌਦਾਂ ਵਾਲੇ ਹੈ।
ਟਾਇਰ ਹੈਗੇ ਆ ਚੌਦਾਂ ਵਾਲੇ, ਜੇਕੇ ਦੇ ਟਾਇਰ ਆ, ਟਾਇਰ ਬਹੁਤ ਪਏ ਆ।
ਹਾਂ,
ਠੀਕ ਗੱਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਅੱਜ ਆਪਾਂ ਮਿੱਤਰੋ ਖੜੇ ਆ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਤੇ ਨਾਲ ਜੁੜੇ ਆਪਣੇ ਬਾਈ ਦੀਪ। ਦੀਪ, ਕੀ ਹਾਲ ਚਾਲ ਆ ਬਾਈ?
ਬਹੁਤ ਵਧੀਆ ਬਾਈ ਸਤਨਾਮ।
ਤੇ ਛੋਟੇ ਜ਼ਿਮੀਂਦਾਰਾਂ ਵਾਲੇ ਵੀਰ ਕੋਲ ਟਰੈਕਟਰ ਹੁੰਦੇ ਆ, ਜਿਵੇਂ ਕਿ ਕਿੰਨੇ ਤੋਂ ਕੰਮ ਚੱਲ ਪੈਂਦਾ?
ਲੱਖ ਤੋਂ ਬਾਈ।
ਲੱਖ ਤੋਂ ਲੈ ਕੇ ਤਿੰਨ ਲੱਖ ਤੱਕ, ਲੱਖ ਰੁਪਏ ਤੋਂ ਲੈ ਕੇ ਤਿੰਨ ਲੱਖ ਤੱਕ ਵੀਰ ਕੋਲ ਟਰੈਕਟਰ ਮਿਲ ਜਾਣਗੇ।
ਹਾਂ,
ਪੁਰਾਣਾ ਤੁਹਾਡਾ ਵਿੱਚ ਕਟਵਾ ਦਾਂਗੇ, ਪੁਰਾਣਾ ਤਾਂ ਕੱਟਿਆ ਜਾਊ ਹਨਾ।
ਕਟਵਾ ਜਾਓ ਬਾਈ, ਕੱਟ ਲਾਂ ਕੱਟ ਲਾਂ।
ਤੇ ਹੁਣ ਮੈਂ ਦੱਸ ਦੀਪ, ਆਹ ਖੜਾ ਤੇਰੇ ਕੋਲ ਫਾਰਮ ਟਰੈਕ ਪੰਜਾਹ ਦਾ, ਕੀ ਗੱਲਬਾਤ ਆ, ਕਿੰਨਾ ਮਾਡਲ ਆ ਇਹ?
ਹਾਂ, ਇਹ ਬਾਈ ਛਿਆਨਵੇਂ ਮਾਡਲ ਹੈ, ਫਸਟ ਪਾਰਟੀ ਟਰੈਕਟਰ ਹੈ।
ਠੀਕ ਹੈ, ਛਿਆਨਵੇਂ ਮਾਡਲ ਆ, ਪਹਿਲੇ ਨਾਮ ਆ।
ਹਾਂ, ਪੰਜਾਬ ਨੰਬਰ ਹੈ, ਚਿੱਪ ਵਾਲੀ ਇਹਦੀ ਆਰਸੀ ਹੈ, ਸਾਰਾ ਟਰੈਕਟਰ ਇਹਦੇ ਨਾਲ ਹੈ।
ਠੀਕ ਹੈ ਨਾ, ਨੰਬਰ ਵੀ ਪੰਜਾਬ ਆ, ਸਾਰਾ ਟਰੈਕਟਰ ਰੀਜਨਲ ਆ। ਇਹ ਰੰਗ ਰੁੰਗ ਦੀ ਗੱਲ ਕਰੀਏ ਯਾਰ, ਰੀਜਨਲ ਪਿਆ ਨਾ ਸਾਰਾ।
ਕਿਤੇ ਵੀ ਨਹੀਂ ਬਾਈ, ਨਾ ਮਰਗਾਟ, ਸਾਰਾ ਨਾਲ ਦੇ ਨੇ ਵਿਚਾਰੇ ਬਹੁਤ ਸੋਹਣੇ, ਕੋਈ ਕਮੀ ਨਹੀਂ।
ਠੀਕ ਹੈ, ਕੋਈ ਕਮੀ ਨਹੀਂ ਟਰੈਕਟਰ ਦੇ ਵਿੱਚ, ਸਾਰਾ ਕੁਝ ਹੈਗਾ ਟਰੈਕਟਰ ਦਾ ਨਾਲ ਦਾ।
ਹਾਂ,
ਛਿਆਨਵੇਂ ਮਾਡਲ ਆ, ਚਿੱਪ ਵਾਲੀ ਕਾਪੀ ਆ, ਪੰਜਾਬ ਨੰਬਰ ਆ, ਇੱਕ ਲੱਖ ਤੇ ਵੀਹ ਹਜ਼ਾਰ ਡਿਮਾਂਡ ਆ।
ਵੀਹ ਹਜ਼ਾਰ ਰੁਪਿਆ ਚਲੋ ਤਾਂ ਦੇਣਾ ਹੀ ਲੱਖ ਦਾ, ਪਰ ਆਪਾਂ ਤੁਹਾਡੀ ਵੀਡੀਓ ਦੇ ਮਾਧਿਅਮ ਨਾਲ ਸਿਰ ਪਚਾਨਵੇਂ ਹਜ਼ਾਰ ਟਰੈਕਟਰ ਦੇ ਦਾਂਗੇ।
ਕਿੰਨੇ ਦਾ? ਹੂੰ
ਹਾਂ ਨਾ, ਮੋਟਰਸਾਈਕਲ ਦੇ ਮੁੱਲ ਦਾ,
ਪਚਾਨਵੇਂ ਹਜ਼ਾਰ ਦਾ ਲੈ ਜਿਓ, ਮੋਟਰਸਾਈਕਲ ਦੇ ਮੁੱਲ ਦਾ ਟਰੈਕਟਰ ਆ, ਪਚਾਨਵੇਂ ਹਜ਼ਾਰ ਦਾ ਲੈ ਜਿਓ।
ਪਰ ਹੋਊ ਹਾਂ ਨਾ ਹੀ ਹੁਣੇ ਦੀ।
ਅੱਛਾ, ਹਾਂ ਵਾਲਾ ਰੇਟ ਆ, ਪੱਚੀ ਹਜ਼ਾਰ ਮਾਨਤਾ ਨਾ ਹੋ ਜੂ।
ਹਾਂ,
ਹਾਂ ਵਾਲਾ ਰੇਟ ਆ, ਪਚਾਨਵੇਂ ਹਜ਼ਾਰ ਰੁਪਏ ਦਾ ਲੈ ਜਿਓ।
ਡੰਡਾ ਫੱਟੀ ਕੁੱਲ ਸਮਾਨ ਇਹਦੇ ਨਾਲ ਹੈ।
ਉਹ ਤਾਂ ਲੈਣਾ ਹੀ ਲੈਣਾ।
ਹਾਂ, ਇਹ ਬਾਈ ਆਈਸ਼ਰ ਆ ਗਿਆ ਨੜਿਨਵੇਂ ਮਾਡਲ।
ਆਹ ਦੱਸ ਹੁਣ, ਐਸਰ ਐਸਰ ਆ ਗਿਆ ਦੋ ਸੌ ਇਕਤਾਲੀ ਐਨ ਸੀ, ਨੜਿਨਵੇਂ ਮਾਡਲ ਆ, ਕੰਡੀਸ਼ਨ ਤੁਹਾਡੇ ਸਾਹਮਣੇ ਆ, ਨੰਬਰ ਪੰਜਾਬ ਹੈ ਵੀ।
ਹਾਂ, ਨੰਬਰ ਪੰਜਾਬ ਆ ਬਾਈ, ਬਠਿੰਡੇ ਦਾ ਨੰਬਰ ਆ, ਸਾਰਾ ਟਰੈਕਟਰ ਇਹਦੇ ਨਾਲ ਹੈ।
ਠੀਕ ਹੈ, ਸਾਰਾ ਟਰੈਕਟਰ ਪਿਆ ਓਰੀਜਨਲ। ਜੇ ਗੱਲ ਕਰੀਏ ਯਾਰ, ਜਮਾ ਸੁੱਕਾ ਪਿਆ, ਪਲੇਟਾਂ ਪਲੂਟਾਂ ਜਿਵੇਂ ਹੀ ਲੱਗੀਆਂ ਪਈਆਂ ਨਾਲ ਦੀਆਂ ਹਨਾ, ਸਾਰਾ ਓਰੀਜਨਲ ਪਿਆ।
ਹਾਂ, ਸਾਰਾ ਨਾਲ ਆ ਬਾਈ ਜਮਾ। ਹੋਰ ਦੱਸ, ਅਗਲੇ ਟਾਇਰ ਸੱਤਰ ਕੁ ਪੈਸੇ ਆ, ਮੂਹਰਲੇ ਨਵੇਂ ਆ।
ਮੂਰਲੇ ਨਵੇਂ ਆ ਟਾਇਰ। ਤੇ ਇਹਦੇ ਹੁਣ ਆਪਾਂ ਅੱਜ ਗਏ ਜੇ ਅੱਗੇ ਰੇਟ ਤੇ, ਨੰਬਰ ਪੰਜਾਬ ਹੀ ਆ, ਇੱਕ ਲੱਖ ਤੇ ਬਿਆਲੀ ਹਜ਼ਾਰ ਰੁਪਇਆ।
ਹਾਂ, ਨੰਬਰ ਪੰਜਾਬ ਹੀ ਹੈ। ਇੱਕ ਲੱਖ ਦੇ ਬਿਆਲੀ ਹਜ਼ਾਰ ਰੁਪਏ ਬਾਈ, ਇੱਕ ਤੀਹ ਦਾ ਦੇ ਦੇ।
ਕਿੰਨੇ ਦਾ? ਇੱਕ ਲੱਖ ਤੀਹ ਦਾ, ਸਵਾ ਲੱਖ ਦਾ ਲੈ ਕੇ ਜਾਇਓ ਯਾਰ, ਸੌਖਾ ਸੌਖਾ ਹੋ ਜਾਂਦਾ ਕੰਮ, ਸਵਾ ਲੱਖ ਦਾ ਲੈ ਜਿਓ।
ਹਾਂ, ਸੌਖਾ ਹੋ ਜਾਂਦਾ
ਅੱਗੇ ਆ ਗਿਆ ਡੀ I ਚਾਰ ਸੌ ਪੰਜਾਹ ਏਸ, ਇਹਦੇ ਬਾਰੇ ਪਾਈ ਚੱਲਣਾ।
ਇਸ। ਇਹ ਬਾਈ ਤੇਰਾਂ ਮਾਡਲ ਹੈ, ਪਾਵਰ ਸਟੀਅਰਿੰਗ ਹੈ।
ਠੀਕ ਹੈ, ਤੇਰਾਂ model, power steering, disc brake ਆ ਤੇ double clutch, Double clutch ਦੇ ਵਿੱਚ ਆ।
ਹਾਂ, double clutch. ਹਾਂ, ਟਾਇਰ ਚਾਰ ਹੀ ਅੱਧੇ ਕਿ ਨੇ, ਰੰਗ ਰੂਪ ਦਾ ਸਾਰਾ ਓਰੀਜਨਲ ਹੈ।
ਠੀਕ ਹੈ, ਰੰਗ ਰੂਪ ਦਾ ਪਿਆ ਸਾਰਾ ਓਰੀਜਨਲ, ਟਾਇਰ ਹੈਗੇ ਅੱਧੇ ਚਾਰੇ, ਤੇ ਟਰੈਕਟਰ ਪਿਆ ਰੁਪਈਏ ਦਾ ਰੁਪਈਆ।
ਹਾਂ
ਤੇ ਨੰਬਰ ਐਚ ਆਰ ਆ ਗਿਆ, ਨੰਬਰ ਆ ਗਿਆ ਐਚ ਆਰ ਤੇ ਡਬਲ ਕਲੱਚ ਆ, ਦੋ ਲੱਖ ਪੱਚੀ ਹਜ਼ਾਰ, ਸਵਾ ਦੋ ਲੱਖ ਰੁਪਈਆ।
ਹਾਂ ਯਾਰ, ਨੰਬਰ ਐਚ ਆਰ ਹੈ। ਹਾਂ, ਦੋ ਲੱਖ ਪੱਚੀ। ਹਾਂ, ਪੂਰੇ ਦੋ ਦਾ ਦੇ ਰਹੇ ਬਾਈ, ਕੋਈ ਦਿੰਦਾ ਨਹੀਂ ਬਾਈ।
ਕਿੰਨੇ ਦਾ? ਪੂਰੇ ਦੋ ਲੱਖ ਦਾ ਇਹ ਲੈ ਜਿਓ।
ਪਾਵਰ ਤੇਰਾਂ ਹੈ, ਤੇਰਾਂ ਮਾਡਲ, ਐਡਾ ਟਰੈਕਟਰ ਆਉਂਦਾ ਨਹੀਂ ਦੋ ਲੱਖ ਚ।
ਪਾਵਰ ਸਟੀਅਰਿੰਗ ਆ, ਮਾਡਲ ਤੇਰਾਂ, ਦੋ ਲੱਖ ਰੁਪਏ ਦਾ, ਪੰਜਾਹ ਐਚ ਪੀ ਵਾਲਾ ਯਾਰ ਮੈਨੂੰ ਤਾਂ ਨਹੀਂ ਲੱਗਦਾ ਦੀਪ ਕੋਈ ਮਿਲੂ ਹਨਾ।
ਨਹੀਂ ਦਿੰਦੋ ਬਾਈ, ਕੋਈ ਨਹੀਂ ਦਿੰਦਾ। ਅੱਠ ਸੌ ਪਚਵੰਜਾ ਦੋ ਹਜ਼ਾਰ ਮਾਡਲ ਆਉਂਦਾ ਰੁਪਈਆਂ ਦਾ।
ਦੋ ਲੱਖ ਰੁਪਏ ਦਾ ਲੈ ਜਾ। ਇਹ ਤੇਰਾਂ ਮਾਡਲ ਆ, ਇਹ ਤੇਰਾਂ ਮਾਡਲ ਆ।
ਇਹ ਤੇਰਾਂ ਮਾਡਲ ਹੈ, ਕੰਮ ਉਹ ਨਹੀਂ ਦੇਣਾ, ਨਾਲੇ ਪਾਵਰ ਹੈ।
ਤੇ ਹੁਣ ਤੇਰੇ ਕੋਲ ਪਚਵੰਜਾ ਵੀ ਆ ਗਿਆ ਨਾਲ, ਤਿੰਨ ਮਾਡਲ।
ਹਾਂ,
ਇਹਦੇ ਬਾਰੇ ਪੰਜ ਟਾਇਰ ਤਾਂ ਨਵੇਂ ਆ ਅਗਲੇ ਅਪੋਲੋ ਦੇ।
ਇਹਦੇ ਅਗਲੇ ਟਾਇਰ ਜਮਾ ਨਵੇਂ ਆ ਬਾਈ ਪੋਲੋ ਦੇ, ਮਗਰਲੇ ਪਚੱਤਰ ਤੋਂ ਅੱਸੀ ਪੈਸੇ ਹੈ।
ਠੀਕ ਹੈ। ਤੇ ਇੰਜਨ ਗੇਅਰ ਦਾ ਕਿਵੇਂ ਆ?
ਇੰਜਨ ਗੇਅਰ ਦਾ ਜਮਾ ਨਵਾਂ ਹੈਗਾ ਟਰੈਕਟਰ, ਸਾਰਾ ਟਰੈਕਟਰ ਇਹਦੇ ਨਾਲ ਹੈ,
ਠੀਕ ਹੈ। ਸਾਰਾ ਟਰੈਕਟਰ ਰੀਜਨਲ ਆ, ਇੰਜਨ ਕਿਰਲੋਸਕਰ ਇੰਜਨ ਦੇ ਵਿੱਚ ਆ ਗਿਆ, ਅਗਲੇ ਟਾਇਰ ਨਵੇਂ ਆ ਗਏ, ਡਬਲ ਕਲੱਚ ਆ, ਉਹ ਸਾਰਿਆਂ ਨੂੰ ਪਤਾ ਹੀ ਆ, ਟਮਾਟਰ ਹੀ ਆ ਗਿਆ ਇਹ।
ਕਲੌਸ ਕਾਰ ਦੇ ਇੰਜਨ 'ਚ ਹੈ। ਹਾਂ ਹਾਂ,
ਠੀਕ ਹੈ। ਦੋ ਹਜ਼ਾਰ ਤਿੰਨ ਮਾਡਲ ਆ, ਤਿੰਨ ਮਾਡਲ ਆ ਤੇ ਨੰਬਰ ਪੰਜਾਬ, ਨੰਬਰ ਹਰਿਆਣਾ, ਦੋ ਲੱਖ ਪੰਤਾਲੀ ਹਜ਼ਾਰ ਰੁਪਈਆ।
ਸ਼ੋ ਸ਼ਾਹ ਬਹੁਤ ਸੋਹਣੀ ਪਈ ਹੈ ਟਰੈਕਟਰ ਦੀ ਬਾਈ। ਨੰਬਰ ਹਰਿਆਣਾ ਬਾਈ। ਹਾਂ, ਦੋ ਲੱਖ, ਦੋ ਲੱਖ, ਸਵਾ ਦੋ ਲੱਖ ਦਾ ਇਹ ਦੇ ਦਾਂਗੇ ਯਾਰ।
ਕਿੰਨੇ ਦਾ? ਸਵਾ ਦੋ ਲੱਖ ਰੁਪਈਏ ਦਾ ਇਹ ਟਰੈਕਟਰ ਲੈ ਜਿਓ, ਤਿੰਨ ਮਾਡਲ ਅੱਠ ਸੌ ਪਚਵੰਜਾ।
ਹਾਂ,
ਅੱਗੇ ਆ ਗਿਆ ਫਾਰਮ ਟਰੈਕ ਸੱਠ, ਇਹ ਵੀ ਡਬਲ ਕਲੱਚ ਹੀ ਆ ਗਿਆ ਹਨਾ, ਡਬਲ ਕਲੱਚ ਆ, ਦੋ ਹਜ਼ਾਰ ਚਾਰ ਦਾ ਮਾਡਲ ਆ।
ਇਹ ਵੀ ਡਬਲ ਆ ਬਾਈ।
ਇੱਕ ਚੀਜ਼ ਹੋਰ ਆ, ਰੀਜਨਲ ਡਬਲ ਕਲੱਚ ਆ, ਰੀਜਨਲ ਡਬਲ ਕਲੱਚ ਆ ਗਿਆ, ਕਿਉਂਕਿ ਪੈਡਲ ਬਰਾਬਰ ਹੁੰਦਾ, ਇਹ ਵੀ ਸਿੱਖਣ ਵਾਲੀਆਂ ਗੱਲਾਂ ਨੇ ਨਿੱਕੀਆਂ ਨਿੱਕੀਆਂ।
ਹਾਂ, ਰੀਜਨਲ ਰੀਜਨਲ ਰੀਜਨਲ। ਹਾਂ, ਬਰਾਬਰ ਹੋ ਗਿਆ, ਪਰ ਸਿੱਖਣ ਵਾਲੀਆਂ ਗੱਲਾਂ ਨੇ।
ਇੱਕ ਉੱਥੇ ਡੀਸੀਐਮ ਹੁੰਦਾ ਹਨਾ ਇਹਦੇ, ਇਹ ਉਹਦਾ ਨੀਵਾਂ ਹੁੰਦਾ।
ਡੀਸੀਐਮ ਹੁੰਦਾ ਹੈ ਨਹੀਂ, ਦੂਜੇ ਥੋੜਾ ਜਿਹਾ ਨੀਵਾਂ ਹੁੰਦਾ ਇਹਨਾਂ ਨੂੰ। ਆ ਬਾਕੀ ਵਾਲਾ ਪੱਤੀ ਜੀ ਕੱਸ ਲੈਂਦਾ ਉਹਦੇ ਹੈ ਕਿ ਸਿੰਗਲ ਕਰ ਲਿਆ ਕਿ ਡਬਲ ਕਰ ਲਿਆ।
ਠੀਕ ਹੈ। ਟਾਇਰ ਨਵੇਂ ਆ ਗਏ ਅਗਲੇ, ਰੀਜਨਲ ਡਬਲ ਕਲੱਚ ਆ ਗਿਆ, ਫਾਰਮ ਟਰੈਕ ਸੱਠ ਆ ਜੀ, number H R, number H R ਆ, ਇੱਕ ਲੱਖ ਤੇ ਅਠਾਨਵੇਂ ਹਜ਼ਾਰ ਰੁਪਿਆ ਡਿਮਾਂਡ ਆ।
ਹਾਂ, H R ਬਾਈ। ਹਾਂ, ਇੱਕ ਪਚੱਤਰ ਦਾ ਦੇ ਰਹੇ ਬਾਈ ਇਹ ਵੀ।
ਕਿੰਨੇ ਦਾ ਹੋ ਜੂ ਇਹ? ਇੱਕ ਪਝੱਤਰ ਦਾ ਇਹ ਟਰੈਕਟਰ ਮਿਲ ਜੂ। ਪੱਚੀ ਪੱਚੀ ਤਾਂ ਚੱਕਦੀ ਤੁਰਿਆ ਜਾਂਦਾ ਦੀਪ ਨਾਲ।
ਹਾਂ,
ਸੱਤ ਸੌ ਚਾਲੀ ਡਬਲ ਕਲੱਚ ਆ, ਛੇ ਝੀਰੀ ਦੇ ਵਿੱਚ ਆ, ਦੋ ਹਜ਼ਾਰ ਮਾਡਲ ਆ।
ਪੂਰਾ ਦੋ ਹਜ਼ਾਰ ਮਾਡਲ ਆ ਬਾਈ।
ਠੀਕ ਆ, ਸਿਸਟਮ ਵਗੈਰਾ ਨਾਲ ਹੀ ਆ ਸੰਤ ਵਾਲਾ ਹੈ।
ਹਾਂ, ਯਾਰ ਸੌਦਾ ਇਹ ਤੋਂ ਬਿਨਾ ਕਰਨਾ ਬਿਨਾ ਵੀ ਕਰ ਲੈ, ਵਿੱਚ ਲੈਣਾ ਵਿੱਚ ਵੀ ਦੇ ਦੇ।
ਠੀਕ ਹੈ, ਵਿੱਚ ਵੀ ਦੇ ਦਾਂਗੇ।
ਹਾਂ, ਇੰਜਨ ਕਹਿੰਦਾ ਬਾਹਲਾ ਚੰਗਾ।
ਇੰਜਨ ਗੇਅਰ ਦਾ ਕਿਵੇਂ ਆ ਇਹ? ਇੰਜਨ ਗੇਅਰ ਦਾ ਪੂਰਾ ਚੰਗਾ। ਇਹ ਡਿਮਾਂਡ ਇਹਦੀ ਕਰੀ ਬੈਠਾ ਡੇਢ ਲੱਖ ਰੁਪਈਆ।
ਹਾਂ, ਡੇਢ ਲੱਖ ਰੁਪਿਆ ਬਿਨਾ ਡੈਕ ਤੋਂ ਤਾਂ ਹੋ ਜੂਏ ਸਵਾ ਲੱਖ ਰੁਪਏ ਦਾ, ਤੇ ਵਿੱਚ ਡੈਕ ਲੈਣਾ ਤਾਂ ਪੰਜ ਹਜ਼ਾਰ ਹੋਰ ਲੱਗੂਗਾ।
ਕਿੰਨੇ ਦਾ ਹੋ ਜੂ? ਹਾਂ, ਵਿੱਚ ਨਿਕਲਣਾ ਤਾਂ ਇੱਕ ਲੱਖ ਤੀਹ ਹਜ਼ਾਰ ਦਾ, ਜਾਂ ਸਾਰਾ ਕੁਛ ਐਂ ਲੈ ਜਿਓ ਸਵਾ ਲੱਖ ਦਾ, ਸਵਾ ਲੱਖ ਦਾ ਹੀ ਲੈ ਜਿਓ ਐ।
ਹਾਂ ਹਾਂ,
ਅੱਗੇ ਛੇ ਮਾਡਲ ਸੱਤ ਸੌ ਪੈਂਤੀ, ਇਹਦੇ ਬਾਰੇ ਪਾਈ ਜਾਨਾ।
ਇਹ ਹਰਿਆਣਾ ਨੰਬਰ ਆ ਬਾਈ।
ਇੰਜਨ ਤੇ ਗੇਅਰ ਕਿਵੇਂ ਆ?
ਇੰਜਨ ਗੇਅਰ ਕ੍ਰਾਸ ਕਾਰ ਦਾ ਬਹੁਤ ਚੰਗਾ ਇੰਜਨ ਗੇਅਰ, ਟਾਇਰ ਮੂਹਰੇ ਨਵੇਂ ਆ, ਮਗਰਲੇ ਤੇਰਾਂ ਵਾਲੇ ਸੱਠ ਕੁ ਪੈਸੇ ਆ।
ਟਾਇਰ ਵੀ ਨਵੀਂ ਆ, ਮਗਰਲੇ ਹੈਗੇ ਆ ਸੱਠ ਪੈਸੇ ਟਾਇਰ, ਅਗਲੇ ਟਾਇਰ ਆ ਗਏ ਜਮਾ ਨਵੇਂ, ਇੰਜਨ ਗੇਅਰ ਹੈਗਾ ਓਕੇ।
ਹਾਂ, Number number H R.
Number H R P B? Number H R ਆ।
ਹਾਂ ਹਾਂ, ਡੇਢ ਲੱਖ ਦੀ ਇਹ ਦੇ ਦਾਂਗੇ।
ਇੱਕ ਲੱਖ ਤੇ ਪਝੱਤਰ ਹਜ਼ਾਰ ਛੇ ਮਾਡਲ, ਕਿੰਨੇ ਦਾ? ਡੇਢ ਲੱਖ ਰੁਪਏ ਦਾ ਇਹ ਮਿਲ ਜੂ। ਤੇ ਅੱਗੇ ਆ ਗਿਆ ਦੋ ਸੌ ਪੈਂਹਠ ਮਹਿੰਦਰਾ ਭੂਮੀ ਪੁੱਤਰਾ ਡੀ I, ਤੇ ਖਰਚਾ ਤੇਲ ਦਾ ਬਹੁਤ ਘੱਟ ਹੈ ਇਹਦੇ ਕੋਲ ਆ ਕੇ, ਤਾਂ ਕਹਿਣਾ ਕਿਉਂਕਿ ਮਿੱਤਰੋ ਚੰਗਾ ਟਰੈਕਟਰ ਲੱਭਣਾ ਬਹੁਤ ਔਖਾ।
ਬਹੁਤ ਔਖਾ ਬਾਈ,
ਜਿਹੜੇ ਵੀਰ ਦੇ ਘਰੇ ਇਹ ਖੜਾ ਹੈਗਾ ਉਹ ਵੇਚਦਾ ਨਹੀਂ, ਖਰਚਾ ਬਾਹਲਾ ਕਦਾ ਘੱਟ ਆ, ਜਿਵੇਂ ਕਿ ਬੰਦਾ ਉਹਦੀ ਸਾਰੀ ਤੂੜੀ ਤਾੜੀ ਢੋ ਲੈਂਦਾ ਇੱਕ ਵਾਰੀ ਟੈਂਕੀ ਭਰ ਕੇ ਇਹਦੀ, ਕੋਈ ਮਰਜ਼ੀ ਕੰਮ ਲਈ ਚੱਲੇ ਤੋਂ।
ਨਹੀਂ ਵੇਚਦਾ, ਖਰਚੇ ਨਹੀਂ ਬਾਈ ਜਾਂਦਾ। ਹਾਂ, ਕੋਈ ਕੰਮ ਹੀ ਲਈ ਜਾ ਬਾਈ, ਆਸ਼ੇ ਦੇ ਮੁੱਲ ਦਾ ਹੈ।
ਆਸ ਇਹਦੇ ਮੁੱਲ ਆ। ਟਾਇਰ ਅਗਲੇ ਨਵੇਂ ਆ, ਮਗਲੇ ਟਾਇਰ ਹੈਗੇ ਹੈਗੇ ਦੇ ਚਾਲੀ ਕੁ ਪੈਸੇ, ਜੇ ਗੱਲ ਕਰੀ ਚਾਲੀ ਪੰਤਾਲੀ ਪੈਸੇ, ਪੰਤਾਲੀ ਪੈਸੇ ਮੰਨ ਕੇ ਆਇਓ ਯਾਰ, ਇਹ ਤਾਂ ਅੱਧੇ ਕਹਿੰਦਾ ਹਨਾ।
ਅੱਧੇ ਕਹਿ ਗਏ ਐ। ਹਾਂ ਹਾਂ, ਆਇਓ। ਹਾਂ,
ਇੱਕ ਮਾਡਲ ਆ, ਡੇਢ ਲੱਖ ਰੁਪਿਆ ਡਿਮਾਂਡ ਆ, ਕਿੰਨੇ ਦਾ ਹੋ ਜੂ?
ਇੱਕ ਦੀ ਦਾ ਇਹ ਦੇ ਦੇ।
ਸਵਾ ਲੱਖ ਦੀ ਇਹ ਲੈ ਕੇ ਜਾਇਓ ਯਾਰ, ਇਹ ਵੀ ਹੋ ਗਿਆ।
ਹਾਂ,
ਚੁਤਾਲੀ ਸਵਰਾਜ, ਇਹਦੇ ਬਾਰੇ ਦੱਸੀ ਕਿਰਾਂ, ਡਬਲ ਕਲੱਚ।
ਅੱਠ ਮਾਡਲ ਆ ਬਾਈ। ਹਾਂ, ਡਬਲ ਕਲੱਚ ਹੈ, ਪੰਜਾਬ ਦਾ ਨੰਬਰ ਹੈ,
ਠੀਕ ਹੈ, ਅੱਠ ਮਾਡਲ ਆ, ਡਬਲ ਕਲੱਚ ਆ, ਪੰਜਾਬ ਦਾ ਨੰਬਰ ਆ, ਟਾਇਰ ਹੈਗੇ ਆ ਚੌਦਾਂ ਵਾਲੇ, ਜੇਕੇ ਦੇ ਟਾਇਰ ਆ, ਟਾਇਰ ਬਹੁਤ ਪਏ ਆ, ਨੱਬੇ ਪਚਾਨਵੇਂ ਪੈਸੇ ਟਾਇਰ ਪਏ ਆ।
ਟਾਇਰ ਚੌਦਾਂ ਵਾਲੇ ਹੈ। ਹਾਂ, ਨੱਬੇ ਪਚਾਨਵੇਂ ਪੈਸੇ ਟਾਇਰ ਪਏ ਆ ਬਾਈ ਮਗਰਲੇ।
ਤੇ ਡਿਮਾਂਡ ਇਹਦੀ ਰੱਖੀ ਬੈਠਾ ਦੋ ਲੱਖ ਪੈਂਹਠ ਹਜ਼ਾਰ ਰੁਪਈਆ।
ਦੋ ਲੱਖ ਪੈਂਹਠ ਹਜ਼ਾਰ ਰੁਪਿਆ, ਦੋ ਚਾਲੀ ਦੀ ਇਹ ਦੇ ਦੇ।
ਕਿੰਨੇ ਦਾ?
ਦੋ ਲੱਖ ਚਾਲੀ ਦਾ ਇਹ ਟਰੈਕਟਰ ਲੈ ਜਾਓ। ਜੇ ਤੁਹਾਡੇ ਕੋਲ ਪੁਰਾਣਾ ਖੜਾ ਯਾਰ, ਉਹ ਵਿੱਚ ਕੱਟਿਆ ਜਾਊ।
ਹਾਂ, ਉਹ ਵੀ ਵਿੱਚ ਕੱਟਿਆ ਜਾਊ।
ਤੇ ਇਹਦੇ ਹੁਣ ਲੋਨ ਦੀ ਸੁਵਿਧਾ ਅਸੀਂ ਕਹਿ ਨਹੀਂ ਸਕਦੇ, ਕਿਉਂਕਿ ਇਹ ਡਾਊਨ ਮਾਡਲ ਹੀ ਰੱਖਦਾ।
ਹਾਂ, ਲੋਨ ਨਹੀਂ ਹੁੰਦਾ ਇਹਨਾਂ ਦੇ।
ਹਰੇਕ ਕਿਸਾਨ ਵੀਰ ਦੇ ਲੈਣ ਜਿਹੜੇ ਟਰੈਕਟਰ ਹੁੰਦੇ ਆ ਵੀਰ ਕੋਲ ਘੱਟ ਮੁੱਲ ਵਾਲੇ।
ਨਹੀਂ, ਸਹੀ ਗੱਲ ਆ ਬਾਈ। ਘੱਟ ਮੁੱਲ ਵਾਲੇ ਬਸ।
ਇਹ ਜਿਵੇਂ ਕਹਿ ਦਈਏ ਉਹਨਾਂ ਵੀਰਾਂ ਵਾਸਤੇ ਵੀਡੀਓ ਬਹੁਤ ਲਾਹੇਵੰਦ ਹੋਣ ਵਾਲੀ ਹੈ ਜਿਹੜੇ ਕਹਿੰਦੇ ਵੀ ਅਸੀਂ ਪੈਸੇ ਘੱਟ ਲਾਉਣੇ ਆ ਤੇ ਟਰੈਕਟਰ ਵਧੀਆ ਮਿਲ ਜੇ ਯਾਰ,
ਹਾਂ, ਬਾਕੀ ਬਾਹੀ ਵਾਲਾ ਟਰੈਕਟਰ ਬਾਈ ਸਾਰੇ ਵਧੀਆ ਨੇ ਕੰਮ ਨੂੰ, ਸਾਰੇ ਨਾਲ ਮਿਲੂ ਬਾਈ।
ਤੇ ਅਸੈਸਰੀ ਤੁਹਾਨੂੰ ਸਾਰੀ ਨਾਲ ਮਿਲੀ ਜਾਣੀ ਹੈ। ਤੇ ਹੁਣ ਮੈਨੂੰ ਮੋਬਾਈਲ ਨੰਬਰ ਦੱਸ ਦੀ ਵੀ ਕਿੰਨਾ।
ਮੋਬਾਈਲ ਨੰਬਰ ਹੈਗਾ ਬਾਈ ਆਪਣਾ ਸਤਾਨਵੇਂ ਅੱਠ ਪੰਦਰਾਂ ਇਕੱਤੀ ਪੰਜ ਚੌਂਹਠ।
ਹਾਂਜੀ, ਸਤਾਨਵੇਂ ਅੱਠ ਸੌ ਪੰਦਰਾਂ ਇਕੱਤੀ ਪੰਜ ਸੌ ਚੌਂਹਠ ਇਹ ਹੈਗਾ ਮੋਬਾਈਲ ਨੰਬਰ, ਸਕਰੀਨ ਦੇ ਉੱਤੇ ਲਾਤਾ ਸੱਜਣੋ, ਚੱਕ ਕੇ ਲਾ ਲਿਓ ਤੇ ਦੱਬ ਕੇ ਵੀਡੀਓ ਕਰ ਦਿਓ ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਸੋ ਸਮਾਂ ਦੇਣ ਲਈ ਬਾਈ ਦੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਬਾਈ ਸਾਡੇ ਕੋਲੇ ਆਉਣ ਲਈ।